ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਫਾਰਮ 'ਚੋਂ ਬਣਾਉਣ ਲੱਗੇ ਆ। ਫਾਰਮ 'ਚ ਬਾਈ ਕੋਲੇ ਅੱਠ ਗਾਵਾਂ ਵਿਕਾਊ ਆ, ਚਾਰ ਤਾਜ਼ੀਆਂ ਸੂਈਆਂ, ਚਾਰ ਗੱਭਣਾਂ ਨੇ ਬਾਈ, ਥੋੜੇ ਥੋੜੇ ਦਿਨਾਂ ਦੀਆਂ ਕਰਮ ਵਾਲੀਆਂ ਕੱਚੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਵਧੀਆ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ ਠੀਕ ਹੈ ਬਾਈ। ਨੇੜੇ ਪਿੰਡ ਬਾਈ?
ਜਿਹੜੇ ਤਾਂ ਸਲਾਮਪੁਰ ਰਹਿ ਗਏ ਜੀ, ਇੱਧਰ ਰਾਮਪੁਰਾ ਫੂਲ, ਇੱਧਰ ਇੱਕ ਸਾਈਡ ਭਗਤਾ ਭਾਈ ਕਾ ਜਾਂਦਾ ਜੀ, ਵਿਚਾਲੇ ਹੀ ਆ ਜਾਂਦੇ ਪਿੰਡ ਆਪਣਾ।
ਠੀਕ ਹੈ। ਹੂੰ ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ, ਦੂਜਾ ਹੈਗਾ ਜੀ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ ਜੀ।
ਹੂੰ ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਹੇ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ ਟੌਪ ਕਲਾਸ ਦੀ, ਕਿਹੜੀ ਨਸਲ ਹੈ ਇਹ?
ਇਹ ਸ਼ਾਹੀ ਵਾਲਾ ਜੀ, ਪਿਓਰ ਪਿਓਰ ਸ਼ਾਹੀ ਵਾਲਾ ਜੀ।
ਸ਼ਾਹੀ ਵਾਲਾ ਨਾ ਪਿਓਰ। ਤੇ ਕਦੋਂ ਸੂਈ ਹੈ ਬਾਈ?
ਇਹ ਕੱਲ੍ਹ ਦੀ ਸੂਈ ਹੈ ਬਾਈ ਜੀ, ਕੱਲ੍ਹ ਇਸ ਟਾਈਮ ਸੂਈ ਹੈ ਇਹ।
ਕੱਲ ਦੀ ਸੂਈ ਹੈ। ਠੀਕ ਆ।
ਹਾਂਜੀ, ਇਹਨੇ ਬੱਚਾ ਦਿੱਤਾ ਜੀ।
ਬੱਚਾ ਕੀ ਦਿੱਤਾ ਇਹਨੇ? ਬੱਚਾ ਦਿੱਤਾ ਬਾਈ।
ਹਾਂਜੀ,
ਤੇ ਕਿੰਨਾ ਕੁ ਬਾਈ ਬੋਲਾ ਬੋਲਾ ਕੱਢਿਆ ਨਾ?
ਬੋਲਾ ਤਾਂ ਬਾਈ ਮੰਨ ਲਓ ਕੱਲ੍ਹ ਚਾਰ ਕੁ ਲੀਟਰ ਕੱਢਿਆ ਸੀਗਾ ਜੀ ਸ਼ਾਮ ਨੂੰ, ਤੇ ਬਸ ਚਾਰ ਕੁ ਲੀਟਰ ਸਵੇਰੇ ਕੱਢਿਆ ਹੋਊਗਾ ਜੀ।
ਹੂੰ ਠੀਕ ਆ ਬਾਈ। ਜੇਰ ਜੂਰ ਪੈ ਗਈ ਬਾਈ?
ਹਾਂ, ਜੇਰ ਜੱਫਾ ਬਿਲਕੁਲ ਸਾਫ਼।
ਠੀਕ ਆ ਬਾਈ।
ਹਾਂ, ਬਾਕੀ ਪੂਰੀ ਸੀਲ ਠੰਡੀ, ਇਹ ਗੱਲ ਨਹੀਂ ਕੋਈ ਉਹ ਸ਼ਾਹੀ ਵਾਲਾ ਚੋਂ ਵੀ ਲੱਤ ਛੜ ਵਾਲੀ, ਸੀਲ ਠੰਡੀ ਵੈੜ ਹੈ ਜੀ ਪੂਰੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਠੀਕ ਹੈ ਬਾਈ। ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਹਾਂਜੀ, ਬਾਹਲੀ ਠੰਡੀ ਵੈੜ ਹੈ ਜੀ, ਮਤਲਬ ਨਹੀਂ ਜੇ ਪੈਰ ਵੀ ਗਾਹ ਜੇ।
ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਬਾਈ, ਕੱਲਾ ਕੱਲਾ ਥਾਂ, ਕਿਆ ਬਾਤ ਆ ਬਾਈ।
ਥਣ ਤੁਹਾਨੂੰ ਦੇਖੋ ਜੀ ਕਿੰਨਾ ਚੰਗਾ ਲੱਗਿਆ।
ਦੁੱਧ ਵੀ ਬਾਈ ਮੱਝ ਨਾਲ ਦਾ ਹੀ ਦੇਣਾ ਇਹਨੇ ਕਿ ਨਹੀਂ?
ਹਾਂ, ਇਹ ਮੱਝ ਨਾਲ ਦਾ ਜੀ ਦੁੱਧ।
ਹੂੰ ਫੈਂਟ ਫੁੱਲ ਆਊ, ਗਰਮੀ ਬਿਲਕੁਲ ਨਹੀਂ ਮੰਨਣੀ, ਤੋਹਫਾ ਗਰਮੀਆਂ ਦਾ ਬਾਈ।
ਹਾਂਜੀ ਹਾਂਜੀ, ਪਿਓਰ ਸ਼ਾਹੀ ਵਾਲਾ ਜੀ।
ਪਿਓਰ ਸ਼ਾਹੀ ਵਾਲਾ ਜੀ।
ਹਾਂਜੀ,
ਮੰਗ ਚੰਗੀ ਆ, ਮੌਸਮ ਕਿਉਂ ਮੂਹਰੇ ਗਰਮੀ ਦਾ ਆ ਰਿਹਾ ਬਾਈ, ਫੁੱਲ ਕਾਮਯਾਬ ਰਹਿਣਾ ਬਾਈ।
ਦੂਜਾ ਸੂਆ ਜੀ ਪਿਓਰ।
ਹੂੰ ਬਰੀਡ ਬਹੁਤ ਆ ਨਾ ਬਾਈ।
ਹਾਂਜੀ,
ਹੂੰ ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਐਸਟੀਮੇਟ ਬਾਈ ਜੀ ਦੇਖੋ ਮੇਰੇ ਹਿਸਾਬ ਨਾਲ ਵੀ ਸੇਵਾ ਸੰਭਾਲ ਵਾਲਾ ਬੰਦੇ ਦੀ ਗੱਲ ਆ ਮੂਹਰੇ, ਯਾਨੀ ਆਪਾਂ ਨੂੰ ਉਮੀਦ ਇਹਦੀ ਚੌਦਾਂ ਪੰਦਰਾਂ ਲੀਟਰ ਦੀ ਹੈਗੀ।
ਠੀਕ ਆ ਬਾਈ।
ਚੌਦਾਂ ਲੀਟਰ ਪੰਦਰਾਂ ਇੱਥੇ ਕਿ ਜੇ ਮੰਨ ਕੇ ਚੱਲੋ ਦੇ ਦੂਗੀ।
ਹੂੰ ਠੀਕ ਆ ਬਾਈ। ਹੂੰ ਤੇ ਕੀ ਮੁੱਲ ਆ ਬਾਈ ਜਾਇਜ਼ ਜਿਆਦਾ?
ਹਾਂਜੀ, ਮੇਲਾ ਚ ਸਾਰੀਆਂ ਦੀ ਬਿਲਕੁਲ ਜਾਇਜ਼ ਹੋਣਗੇ ਜੀ, ਘਾਟਾ ਵਾਧਾ ਨਹੀਂ ਹੋਣਾ ਜਮਾਂ ਹੀ।
ਓਕੇ।
ਠੀਕ ਹੈ, ਮਾਣ ਤਾਣ ਹੋਊਗਾ ਛੋੜ ਛੱਪੇ ਵਾਲਾ।
ਹੂੰ
ਇਹ ਦੇਵਾਂਗੇ ਅਠਤਾਲੀ ਹਜ਼ਾਰ ਦੀ ਬੈੜ।
ਚੱਕ ਬਾਈ, ਜਮਾਂ ਜਾਇਜ਼ ਮੁੱਲ ਆ, ਅੜਤਾਲੀ ਹਜ਼ਾਰ ਦੀ ਬੈੜ ਬਾਈ।
ਹਾਂਜੀ, ਹਾਂ, ਕੋਈ ਇਹਦਾ ਪਚਵੰਜਾ ਨਹੀਂ ਮੰਗਣਾ, ਕੋਈ ਸੱਠ ਨਹੀਂ ਮੰਗਣਾ, ਅਠਤਾਲੀ ਹਜ਼ਾਰ ਦੀ ਬੈੜ ਮਿਲੂ।
ਹੂੰ ਹੂੰ
ਦੁੱਧ ਬਾਅਦ ਅਗਲੇ ਨੇ ਮੂਹਰੇ ਆਪਦੀ ਸੇਵਾ ਸੰਭਾਲ ਦੇਖਣੀ ਹੈ, ਤੇ ਜੇਰ ਦੀ ਭਾਰ ਦੀ ਗਰੰਟੀ ਹੋਊ, ਥਣ ਥੱਪਾ ਬਿਲਕੁਲ ਸੀਲ ਠੰਡੀ, ਉਹ ਤਾਂ ਬੰਦੇ ਨੇ ਪਾਸ ਕਰਕੇ ਲਈ ਨਹੀਂ, ਕੋਈ ਚੱਕਰ ਹੀ ਨਹੀਂਗਾ।
ਸਹੀ ਆ ਬਾਈ। ਹੂੰ ਓਕੇ। ਠੀਕ ਆ।
ਚੱਕ ਬਿਨਾਂ ਬੱਚੋਂ ਬਹਿ ਜਾਈ ਥੱਲੇ, ਉਹ ਜੀ ਗੱਲ ਨਹੀਂ ਕੋਈ ਲੈ।
ਹੂੰ ਠੀਕ ਆ। ਠੰਡੀ ਬਹੁਤ ਆ ਯਾਰ ਹਨਾ।
ਬਾਕੀ ਚੋਣ ਚਾਣ ਨਜਾਇਜ਼ ਹੀ ਚੰਗਾ ਲੱਗੇ ਜੀ ਬੈੜ ਨੂੰ।
ਹੂੰ ਬਾਕੀ ਕੋਈ ਚੱਕਰ ਨਹੀਂ ਬਾਈ, ਧਾਰਾਂ ਮਾਰ ਕੇ ਦਿਖਾਣਾ। ਲੇਵਾ ਦੇਖੋ ਇੱਕ ਨੰਬਰ ਆ, ਕਿਆ ਬਾਤ ਆ, ਫੁੱਲ ਬਰੀਡ ਆ ਬਾਈ।
ਹਾਂਜੀ,
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੋਈ ਨਹੀਂ, ਠੰਡੀ ਬਹੁਤ ਹੈ ਯਾਰ ਬਾਈ ਹਨਾ।
ਠੰਡੀ ਤਾਂ ਬਾਹਲੀ ਹੈ ਜੀ, ਤੁਹਾਨੂੰ ਤਾਂ ਪਹਿਲਾਂ ਦੱਸੀ ਇਹ ਗੱਲ ਤਾਂ ਵੀ।
ਹੂੰ, ਜਿਵੇਂ ਸਾਹੀਵਾਲ ਬਰੀਡ ਨਹੀਂ ਆਮ ਹਨਾ, ਥੋੜੀ ਜਿਹੀ ਅਗਲਾ ਕਹਿੰਦਾ ਕੜੱਤਣ ਚ ਹੁੰਦੀ ਆ।
ਹਾਂ, ਸਾਹੀਵਾਲ ਚ ਤਾਂ ਮੰਨ ਕੇ ਚੱਲੋ ਵੀ ਕਦੇ ਹੀ ਠੰਡੀ ਮਿਲਦੀਆਂ ਜੀ, ਨਹੀਂ ਤਾਂ ਮਾੜਾ ਮੋਟਾ।
ਹੂੰ,
ਇਹ ਤਾਂ ਬਰਫ ਵਰਗੀ ਠੰਡੀ ਹੈ ਜੀ।
ਸਹੀ ਗੱਲ ਆ ਬਾਈ। ਹੂੰ, ਬੰਨੀ ਵੀਰੇ ਬੱਚਾ ਬੰਨੀ।
ਕਰੀ ਬੱਚਾ ਇਧਰੋਂ ਹੀ।
ਤੇ ਥਣ ਦੇਖੋ ਬਈ ਕਮਾਲ ਦਾ ਕੱਢਿਆ ਪਸਮਾ ਕਰਕੇ ਥਣ ਦੇਖੋ ਲੈ।
ਹਾਂ, ਨੇੜੋਂ ਦਿਖਾਓ ਜੀ ਜੋਸ਼ ਜਸ ਕਿੰਨਾ।
ਲੇਵਾ ਪਹਿਲਾਂ ਲੇਵਾ ਚੈੱਕ ਕਰੋ, ਨਾੜਾਂ ਨੂੜਾਂ ਫੁੱਲ ਚੰਗੀਆਂ ਲੈ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ ਆ ਬਈ, ਕਿਆ ਬਾਤ ਆ ਬਈ। ਬਾਕੀ ਚਵਾਈ ਤੁਹਾਡੇ ਸਾਹਮਣੇ ਆ ਜਾਣੀ ਆ, ਚਵਾਈ ਦੇਖਿਓ ਤੁਸੀਂ।
ਚੋਣ ਚਾਣ ਤਾਂ ਬਹੁਤ ਚੰਗਾ ਲੱਗੀ ਬੈਠ ਨੂੰ,
ਹੂੰ, ਬੜਾ ਚੰਗਾ ਚੋਣ ਆ ਨਾ ਬਈ।
ਬਾਹਲਾ ਸੋਹਣਾ ਚੋਣ ਲੱਗੀ ਬੈਠ ਨੂੰ।
ਹੂੰ, ਮੋਟਾ ਮੋਟਾ ਚੋਣ ਲੱਗਿਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮਾਂ ਨੇ ਕੁਛ।
ਬਾਕੀ ਠੰਡੀ ਤਾਂ ਬਾਹਲੀ ਹੈ ਜੀ, ਪੈਰ ਤਾਂ ਮਤਲਬ ਨਹੀਂ ਇਹ ਗਾਸ ਜੇ, ਬਾਹਲੀ ਠੰਡੀ ਬੜ ਹੈ ਜੀ।
ਹੂੰ, ਸਹੀ ਗੱਲ ਆ ਬਈ। ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਹਾਂ ਹਾਂਜੀ, ਆਹ ਮਗਰਲੇ ਥਾਂ ਚੈੱਕ ਕਰ ਲਓ ਜੀ।
ਲੈ ਜਿੱਥੇ ਲੱਤ ਧਰ ਲਈ ਮੈਂ ਕਹਿੰਦਾ ਉੱਥੇ ਹੀ ਖੜੀ ਆ।
ਮੈਂ ਕਿਹਾ ਐਂ ਖੜੀ ਰਹੂ ਜੀ।
ਹੂੰ, ਦੁੱਧ ਵੀ ਬਾਈ ਸਹੀ ਗੱਲ ਆ, ਦੁੱਧ ਵੀ ਚਿੱਟਾ ਨਾ ਜਮਾਂ,
ਫਿਰ ਮੈਂ ਨਾ ਮੱਝ ਤਾਂ ਹਲੇ ਗਾਂਹ ਪਿਛਾਂਹ ਹੋਈ ਹੋਈ ਨਹੀਂ ਹੁੰਦੀ ਜੀ। ਦੁੱਧ ਜਮਾਂ ਚਿੱਟਾ, ਫਿਰ ਨਸਲ ਹੀ ਇਹੋ ਜਿਹੀ ਹੁੰਦੀ ਜੀ ਇਹ।
ਨਸਲ ਹੀ ਇਹੋ ਜਿਹੀ ਆ, ਸਹੀ ਗੱਲ ਆ।
ਤਾਂ ਇਹਦਾ ਮੰਨ ਲਾ ਵੀ ਮੱਝਾਂ ਨੂੰ ਵੀ ਵਿੱਚ ਬੰਦੇ ਇਹ ਚੀਜ਼ ਨੂੰ ਵੱਧ ਚੰਗਾ ਮੰਨਦੇ ਆ, ਹਨਾ ਜੀ।
ਹੂੰ, ਸਹੀ ਗੱਲ ਆ ਬਾਈ।
ਹਾਂ
ਬਾਕੀ ਯਾਰ ਮੁੱਲ ਵੀ ਜਾਇਜ਼ ਆ, ਅੜਤਾਲੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ, ਸੂਈ ਸਵਾਈ ਆ।
ਹਾਂ ਹਾਂ, ਜਾਣੀ ਜਿਹੜੇ ਆਪਣੇ ਮੁੱਲ ਆ ਵੀ ਮਾਨ ਤਾਂ ਨਾ ਆਪਾਂ ਛੋੜ ਛੱਪੜ ਵੀ ਨਹੀਂ, ਸੌਦੇਬਾਜ਼ੀ ਵਾਲਾ ਨਾ ਵੀਰ ਬਣ ਕੇ ਮੰਨੇ ਕੋਈ ਵੀ ਗੱਲ ਹੈ ਨਾ।
ਠੀਕ ਆ,
ਮੰਗਾਂ ਤਾਂ ਹੁਣ ਪਚਵੰਜਾ ਮੰਗ ਲਾਂਗੇ, ਫਿਰ ਘਟੀ ਜਾਵਾਂਗੇ।
ਘਟੀ ਜਾਵਾਂਗੇ, ਉਹਦਾ ਕੀ ਫਾਇਦਾ ਹਨਾ।
ਹਾਂ, ਬੈੜ ਮੰਨ ਕੇ ਪਚਵੰਜਾ ਹਜ਼ਾਰ ਦੀ ਵੀ ਹੈ, ਫਿਰ ਆਪਾਂ ਆਪਣੇ ਭਾਈ ਨਹੀਂ ਉਹ ਹੁੰਦੇ।
ਹੂੰ, ਸਹੀ ਗੱਲ ਆ। ਹੂੰ, ਸਹੀ ਹੈ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂਈ ਆ,
ਇਹ ਪਹਿਲਾ ਸੂਈ ਸੂਈ ਹੈ ਬਾਈ ਜੀ ਪਲੂਣੀ, ਇਹ ਵੀ ਕੱਲ੍ਹ ਦੀ ਸੂਈ ਬਾਈ ਜੀ।
ਕਦੋਂ ਸੂਈ ਆ ਬਾਈ? ਕੱਲ ਦੀ ਸੂਈ ਆ। ਬੱਚਾ ਕੀ ਦੇਤਾ ਇਹਨੇ?
ਪੂਰੀ ਸੀਲ ਠੰਡੀ ਜੀ, ਇਹਨੇ ਬੱਚਾ ਦਿੱਤਾ ਜੀ।
ਬੱਚਾ ਦੇਤਾ ਬਾਈ।
ਹਾਂਜੀ ਹਾਂਜੀ, ਲੇਵਲ ਉਹ ਤਾਂ ਬਹੁਤ ਆਈ ਬੈੜ ਨੂੰ।
ਆਰਡਰ ਕਮਾਲ ਆ ਹਨਾ, ਬਹੁਤ ਸੋਹਣਾ ਲੇਵਾ ਬਾਈ, ਦੇਖੋ ਨੇੜ ਤੋਂ ਚੈੱਕ ਕਰੋ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਦ ਬਰੀਡ ਇੱਕ ਨੰਬਰ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਹਾਂਜੀ, ਠੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਜਿਹਦਾ, ਕੋਈ ਚੱਕਰ ਹੀ ਨਹੀਂ। ਠੰਡੀ ਠੰਡੀ ਫੁੱਲ, ਬਹੁਤ ਠੰਡੀ ਜੀ, ਕੱਦ ਕੁੱਦ ਫੁੱਲ ਆ ਜੀ ਬੈੜ ਦਾ, ਪੂਰੀ ਸਾਫ ਸੁਥਰੀ ਬੱਚੀ ਹੈ।
ਹਾਂ, ਤੇ ਕਿੰਨੇ ਕੁ ਬੋਲੇ ਤੇ ਬਾਈ?
ਬੌਲਾ ਇਹਦੇ ਕੋਲੇ ਹੋਊਗਾ ਜੀ ਕੱਲ੍ਹ ਦੀ ਸੂਈ ਕੋਲੇ ਤੇਰਾਂ ਚੌਦਾਂ ਕਿਲੋ ਜੀ।
ਠੀਕ ਹੈ ਬਾਈ।
ਹਾਂ, ਚੰਗੇ ਬੌਲੇ ਤੋਂ ਸਟਾਰਟ ਹੋਈ ਹੈ, ਤੇਰਾਂ ਚੌਦਾਂ ਕਿਲੋ ਬੌਲਾ ਹੋਊਗਾ।
ਹੂੰ, ਖੋਲ ਦੇ ਬਾਈ, ਤੋੜ ਦੇ।
ਜਾਣੀ ਆਪਾਂ ਨੂੰ ਸਤਾਰਾਂ ਅਠਾਰਾਂ ਲੀਟਰ ਦੀ ਉਮੀਦ ਖੁੱਲੀ ਹੈ ਤੋਂ ਵੀ ਬੰਦੇ ਨੇ ਆਪਦੀ ਲੈਣੀ ਆਪਦੀ ਸਮਝ ਨਾਲ।
ਹੂੰ, ਠੀਕ ਹੈ ਬਾਈ। ਹੂੰ, ਬਰੀਡ ਚੰਗੀ ਆ, ਸੂਈ ਸਵਾਈ ਆ।
ਹਾਂ ਪੁੱਤ, ਜੇਰ ਦੀ ਭਾਰ ਦੀ ਫੁੱਲ ਗਾਰੰਟੀ ਹੋਊ
ਹੂੰ, ਫੇਸ ਬੜਾ ਚੰਗਾ ਹੈ ਨਾ ਬਾਈ, ਕੁਆਲਿਟੀ ਬੈਡ ਚ ਬਹੁਤ ਆ ਬਾਈ, ਕੱਦ ਫੁੱਲ ਆ, ਕੋਈ ਛੋਟੀ ਨਾ ਮੰਨਿਓ, ਕੱਦ ਵੀ ਚੰਗਾ ਗਾ, ਲੇਵਾ ਵੀ ਚੰਗਾ, ਥਣ ਬਹੁਤ ਚੰਗਾ, ਸੂਈ ਸਵਾਈ ਆ। ਲੈ ਕੁਆਲਿਟੀ ਚੈੱਕ ਕਰੋ। ਕੀ ਮੁੱਲ ਆ ਬਾਈ ਇਹਦਾ ਜਾਇਜ਼?
ਬਾਈ ਜੀ। ਇਹ ਦੇਵਾਂਗੇ ਅਠਵੰਜਾ ਹਜ਼ਾਰ ਦੀ ਬੈੜ।
ਅਠਵੰਜਾ ਹਜ਼ਾਰ।
ਹਾਂ, ਮਾਨ ਤਾਨ ਛੋੜ ਛੱਪੇ ਵਾਲਾ ਜੀ।
ਮਾਨਤਾਨ ਹੋ ਜੂ ਮਾੜਾ ਮੋਟਾ? ਠੀਕ ਆ ਬਾਈ, ਅਠਵੰਜਾ ਹਜ਼ਾਰ ਰੁਪਈਆ ਜਮਾ ਜਾਇਜ਼ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਹਾਂਜੀ, ਪੂਰੇ ਕੱਦ ਕਾਠ ਦੀ ਬੈੜ ਹੋਊਗੀ, ਇਹ ਗੱਲ ਨਹੀਂ ਵੀ ਵੀਡੀਓ 'ਚ ਵੱਡੀ ਦਿਖਾਤੀ ਤੇ ਉਹ ਛੋਟੀ ਹੋਊ ਜਾਂ ਕੋਈ ਗੱਲਬਾਤ।
ਹੂੰ, ਸਹੀ ਆ ਬਾਈ।
ਬੇਫਿਕਰ ਹੋ ਕੇ ਬੰਦਾ ਆਵੇ ਜੀ, ਸਾਰੇ ਪੱਖੋਂ ਬੇਫਿਕਰ ਹੋ ਕੇ ਆ ਜਾਏ ਜੀ, ਉੱਤੋਂ ਪਸੰਦ ਕਰ ਲੇ ਬੰਦਾ ਆਪਦੀ ਨਸਲ ਬਰੀਡ।
ਲੈ ਬਾਈ
ਇਹ ਗੱਲ ਨਹੀਂ ਬੰਦੇ ਦਾ ਗੇੜਾ ਲਗਵਾ ਕੇ।
ਸਹੀ ਆ। ਹੂੰ, ਲੇਵਾ ਦੇਖੋ, ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ ਲੈ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਚੋਣ ਚਾਣ ਇੱਕ ਨੰਬਰ ਹੋਊਗਾ, ਮੋਟੀ ਚਵਾਈ ਹੋਊ ਪੋਲੀ।
ਚਵਾਈ ਚਵਾਈ ਕਿਵੇਂ ਬਾਈ?
ਹਾਂਜੀ, ਚਵਾਈ ਚ ਵੀ ਬਾਹਲੀ ਸੋਹਣੀ ਨਹੀਂ ਆਇਆ ਜੀ।
ਠੰਡੀ ਦੇਖੋ ਯਾਰ ਫੁੱਲ ਆ, ਬਾਕੀ ਕੱਦ ਵੀ ਫੁੱਲ ਆ ਬਾਈ ਦੀ ਗੱਲ ਸਹੀ ਆ, ਛੋਟੀ ਨਾ ਮੰਨਿਓ, ਫੁੱਲ ਕੱਦ ਆ, ਫੁੱਲ ਬਰੀਡ ਆ, ਸੂਈ ਸਵਾਈ ਆ।
ਠੰਡੀ ਤਾਂ ਮੈਂ ਕਿਹਾ ਬਿਨਾਂ ਬੱਚਿਓਂ ਬਹਿ ਜਾ ਭਾਵੇਂ। ਹਾਂਜੀ, ਕੱਦ ਕੁੱਦ ਫੁੱਲ ਆ ਜੀ ਬੈੜ ਦਾ। ਹਾਂ, ਇਹਦਾ ਵੀ ਜੇ ਮੁੱਲ ਵਾਲੇ ਚੱਕਰ 'ਚ ਪੈਣਾ ਫਿਰ ਪੈਂਹਠ ਹਜ਼ਾਰ ਹੈ ਜੀ, ਫਿਰ ਐ ਨਹੀਂ ਪਤਾ ਵੀ ਸੱਠ ਦੀ ਲੱਗੇ।
ਬਾਕੀ ਫਿਰ ਪੈਣਾ ਯਾਰ। ਹੂੰ, ਸਹੀ ਗੱਲ ਆ ਬਾਈ।
ਹਾਂਜੀ ਹਾਂ, ਜੇ ਆਪਣੇ ਤੇ ਬੰਦਾ ਆਪਣੀ ਗੱਲ ਤੇ ਖੜੂ ਤਾਂ ਆਪਾਂ ਮੰਨ ਲਓ ਉਹੋ ਜਿਹੀ ਗੱਲ ਕਰਾਂਗੇ।
ਠੀਕ ਆ ਬਾਈ।
ਹਾਂਜੀ ਹਾਂਜੀ, ਧਾਰਾਂ ਮਾਰ ਕੇ ਦਿਖਾਣੀ ਜੀ।
ਬਾਕੀ ਧਾਰਾਂ ਮਾਰ ਕੇ ਦਿਖਾ ਦੇ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਠੰਡੀ ਬਹੁਤ ਆਣਾ ਬਾਈ।
ਠੰਡੀ ਤਾਂ ਬਾਹਲੀ ਹੈ ਜੀ ਬੈੜ, ਠੰਡੀ ਠੰਡੀ ਤਾਂ।
ਹੂੰ ਕੱਦ ਫੁੱਲ ਆ, ਬਰੀਡ ਫੁੱਲ ਆ, ਸੂਈ ਸਵਾਈ ਆ ਬਾਈ, ਠੰਡੀ ਫੁੱਲ ਆ। ਬਾਕੀ ਚਵਾਈ ਦਿਖਾ ਦੇਂਗੇ, ਚਵਾਈ ਵੀ ਬਾਈ ਕਹਿੰਦਾ ਨੰਬਰ ਵਨ ਹੈਗੀ ਜੀ।
ਬਾਕ ਹਾਂਜੀ, ਬਾਕੀ ਆ ਜਿਵੇਂ ਹੁਣ ਮੂਹਰੇ ਗਰਮੀ ਦੀ ਰੁੱਤ ਆਉਂਦੀ ਹੈ ਨਾ, ਇਹ ਉਹ ਉਹ ਰੁੱਤ 'ਚ ਚੱਲਣ ਵਾਲੀ ਵੀ ਹੈ ਜੀ।
ਹੂੰ ਸਹੀ ਗੱਲ ਆ।
ਹਾਂ, ਮਾੜੀ ਥੋੜ੍ਹੀ ਜਿਹੀ ਕ੍ਰੋਸ ਚ ਆ ਬੇਮਰੂਮੀ ਜੀ, ਗਰਮੀ ਝੱਲੂਗੀ ਵਧੀਆ।
ਹੂੰ ਹੂੰ
ਲੈ ਕਰੀ ਬੱਚਾ ਇੱਧਰ ਦਿਖਾ ਦਿਓ ਜਾਂ ਨੇੜੋਂ ਥਾਂ ਦਿਖਾ ਦਿਓ ਜੀ ਇਹਦੀ।
ਲੈ ਬਾਈ, ਨੇੜ ਤੋਂ ਥਣ ਦਿਖਾਉਂਦੇ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਕਿ ਨਹੀਂ ਬਾਈ?
ਹਾਂਜੀ ਹਾਂਜੀ
ਨਾੜਾਂ ਨੂੜਾਂ ਫੁੱਲ ਚੰਗੀਆਂ ਕਰਮ ਵਾਲੀ ਦੇ, ਫਿਕਸ ਆਰਡਰ ਰੱਖਦੀ ਆ।
ਹਾਂਜੀ ਹਾਂਜੀ।
ਹੂੰ ਆਈ ਨਹੀਂ ਵੀ ਛੇਤੀ ਕੋਈ ਪ੍ਰੋਬਲਮ ਆ ਜੂ ਲੇਵੇ ਨੂੰ।
ਲਓ ਜੀ,
ਚਵਾਈ ਦੇਖੋ ਯਾਰ, ਚਵਾਈ ਬਾਹਲੀ ਚੰਗੀ ਆ, ਮੋਟਾ ਮੋਟਾ ਚੋਣ ਲੱਗਿਆ, ਜਿਵੇਂ ਮਰਜ਼ੀ ਚੋਈ ਚੱਲ, ਖੜਕਾ ਸੁਣਦਾ ਵੀਡੀਓ 'ਚ ਚਵਾਈ ਦਾ।
ਬੜਾ ਸੋਹਣਾ ਚੋਣ ਲੱਗਿਆ ਜੀ ਬੈੜ ਨੂੰ।
ਹੂੰ ਲੈ ਬਾਈ, ਮਗਰਲੇ ਥਣਾਂ ਦੀ ਚੈੱਕ ਕਰ ਲਓ ਚਵਾਈ, ਇੱਕ ਨੰਬਰ ਆ।
ਨਾ ਮਗਰਲੇ ਥਾਂ ਚੈੱਕ ਕਰ ਲਓ ਜੀ,
ਕਿਆ ਬਾਤ ਆ, ਚੋਣ ਬੜਾ ਚੰਗਾ ਨਾ ਬਾਈ।
ਚੋਣ ਚਾਣ ਤਾਂ ਬੜਾ ਸੋਹਣਾ ਲੱਗਿਆ ਜੀ ਬੈੜ ਨੂੰ।
ਹੂੰ ਸਹੀ ਗੱਲ ਆ, ਠੰਡੀ ਬਹੁਤ ਆ, ਮੁੱਲ ਵੀ ਜਾਇਜ਼ ਆ ਯਾਰ ਬਾਈ।
ਬਾਕੀ ਠੰਡੀ ਇਹ ਵੀ ਬਹੁਤ ਜ਼ਿਆਦਾ ਜੀ, ਔਲ ਸ਼ੌਲ ਵਾਲਾ ਕੰਮ ਨਹੀਂ ਕੋਈ ਵੀ ਮੁੱਲ 'ਚ।
ਹੂੰ ਮੁੱਲ ਜਮਾਂ ਜਾਇਜ਼ ਆ, ਖਿੱਚ ਕੇ ਜੇ ਮੁੱਲ ਰੱਖਿਆ ਬਾਈ ਨੇ, ਕੱਦ ਬਰੀਡ ਓਕੇ ਆ ਬਾਈ।
ਹਾਂਜੀ,
ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ ਸੂਈ ਆ,
ਇਹ ਵੀ ਪਹਿਲਾਂ ਸੂਈ ਸੂਈ ਆ,
ਕਦੋਂ ਸੂਈ ਆ ਬਾਈ?
ਇਹ ਵੀ ਕੱਲ੍ਹ ਦੀ ਸੂਈ ਆ ਬਾਈ ਜੀ।
ਕੱਲ ਦੀ ਸੂਈ ਆ। ਬੱਚਾ ਕੀ ਆ ਮਗਰ?
ਇਹਨੇ ਬੱਚਾ ਦਿੱਤਾ ਇਹਨੇ ਵੀ। ਹਾਂਜੀ ਹਾਂਜੀ
ਬੱਚਾ ਦੇਤਾ ਬਾਈ। ਠੀਕ ਆ ਬਾਈ। ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ, ਫਾੜੀ ਵਾਲਾ ਆਰਡਰ ਆ, ਨੇੜ ਤੋਂ ਚੈੱਕ ਕਰ ਲਓ, ਕਿਆ ਬਾਤ ਆ ਬਾਈ।
ਹਾਂ
ਥਾਣੇ ਦਾ ਹੀ ਬਹੁਤ ਚੰਗਾ ਲੱਗਿਆ ਹਨਾ, ਤੇ ਮੂਹਰੋਂ ਲੇਵਾ ਚੈੱਕ ਕਰ ਲਓ।
ਹਾਂਜੀ, ਥਾਣੇ ਦਾ ਵੀ ਚੰਗਾ ਜੀ।
ਲੈ
ਬਾਕੀ ਇਹ ਦੁੱਧ ਵੀ ਵਧੀਆ ਦੇ ਦੂ ਜੀ, ਉਮਰ ਦੀ ਵੱਡੀ ਹੋ ਕੇ ਬਣੀ ਵੀ ਆ।
ਹੂੰ ਬਣੀ ਵੀ ਆ, ਸਹੀ ਗੱਲ ਆ।
ਹਾਂਜੀ, ਉਮਰ ਦੀ ਵੱਡੀ ਹੋ ਕੇ।
ਬਰੀਡ ਫੁੱਲ ਆ ਹਨਾ।
ਹਾਂਜੀ, ਦੂਜੇ ਸੂਏ ਵਰਗੀ ਬਣੀ ਪਈ ਹੈ ਬੈੜ।
ਹੂੰ ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ ਕਹਿਣਾ।
ਬਾਕੀ ਠੰਡੀ ਠੁੰਡੀ ਦਾ ਦੇਖੋ ਜੀ, ਪੂਰਾ ਫੀਟਿੰਗ ਵਾਲਾ ਹਵਾਨਾ ਇਹਦਾ ਦੇਖੋ,
ਲੈ ਨੇੜ ਤੋਂ ਚੈੱਕ ਕਰ ਲਓ, ਫਿਟਿੰਗ ਚੈੱਕ ਕਰੋ ਲੇਵੇ ਦੀ, ਕਿਆ ਬਾਤ ਆ ਬਾਈ।
ਚਾ ਪੂਰਾ ਚੌਰਸ ਲੇਵਾ ਜੀ।
ਕਿੰਨਾ ਕੁ ਬੋਲਾ ਬਾਈ ਹੁਣ?
ਹਾਂਜੀ ਬਾਈ ਜੀ, ਇਹਦੀ ਵੀ ਕੱਲ੍ਹ ਦੀ ਸੂਈ ਕੋਲੇ ਤੇਰਾਂ ਚੌਦਾਂ ਲੀਟਰ ਬੋਲਾ ਹੋਊਗਾ ਜੀ।
ਓਕੇ, ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਹਾਂ, ਆਪਾਂ ਨੂੰ ਉਮੀਦ ਇਹਦੀ ਮੰਨ ਕੇ ਚਲੋ ਵੀ ਅਠਾਰਾਂ ਲੀਟਰ ਦੀ ਲੱਗਦੀ ਹੈ ਜੀ।
ਠੀਕ ਆ।
ਮਤਲਬ ਵੀ ਦੇਖਣ ਨੂੰ ਕੱਦ ਕਾਠ ਆ, ਜਿਵੇਂ ਨਸਲ ਬਰੀਡ ਆ, ਵੀ ਸਤਾਰਾਂ ਅਠਾਰਾਂ ਲੀਟਰ ਤਾਂ ਬੈੜ ਪਾ ਦੂ ਖੁੱਲ੍ਹਾ ਹੀ।
ਹੂੰ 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 ਠੀਕ ਆ,
ਬਾਕੀ ਬੰਦੇ ਨੇ ਆਪਦੀ ਸਮਝ ਨਾਲ ਲੈਣੀ ਹੈ ਜੀ, ਆਪਾਂ ਵਾਰ-ਵਾਰ ਇਹੀ ਗੱਲ ਕਹਿੰਦੇ ਹਾਂ ਵੀ ਜਾਣੀ ਆਪਾਂ ਨੂੰ ਜਿੰਨੀ ਉਮੀਦ ਆਪਾਂ ਤਾਂ ਉਹ ਗੱਲ ਦੱਸਣੀ ਹੈ, ਠੀਕ ਹੈ ਜੀ।
ਸਹੀ ਗੱਲ ਬਾਈ।
ਬੰਦੇ ਨੇ ਆਪਦੀ ਸਮਝ ਆਪਦੇ ਨੂੰ ਵੀ ਨਿਰਖ ਪਰਖ ਗੱਲ ਦੀ, ਜਿਹਨੂੰ ਪਰਖ ਹੋਣੀ ਪਰਖ ਲੈਣੀ ਚੀਜ਼ ਆ, ਆਪਣੇ ਕਹਿਣ ਦੀ ਲੋੜ ਨਹੀਂ ਪੈਂਦੀ।
ਹੂੰ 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 ਸਹੀ ਗੱਲ ਹੈ ਬਾਈ।
ਜਿਵੇਂ ਇਹਦੀ ਨਸਲ ਬਰੀਡ ਆ, ਬੰਦੇ ਨੇ ਕੱਦ ਕਾਠ ਆ, ਇਹਦਾ ਵੀ ਪੂਰਾ ਕੱਦ ਕਾਠ ਆ, ਇਹ ਗੱਲ ਨਹੀਂ ਗੀ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ। ਹੂੰ ਕੱਦ ਫੁੱਲ ਆ ਹਨਾ, ਕੋਈ ਛੋਟੀ ਨਾ ਮੰਨਿਓ, ਕੱਦ ਫੁੱਲ ਆ ਬਾਈ।
ਹਾਂਜੀ, ਬੰਦਾ ਬੇਫਿਕਰ ਹੋ, ਠੰਡੀ ਪੂਰੀ ਹੋਊ, ਕੱਦ ਕਾਠ ਪੂਰਾ ਹੋਊ ਜੀ। ਹਾਂਜੀ
ਹੂੰ ਬਰੀਡ ਫੁੱਲ ਆ, ਕੱਦ ਫੁੱਲ ਆ, ਸੂਈ ਸਵਾਈ ਆ ਬਾਈ, ਫੇਸ ਬੜਾ ਚੰਗਾ, ਪਹਿਲਾ ਸੂਆ ਬਾਈ, ਥੋੜੀ ਵੱਡੀ ਹੋ ਕੇ ਬਾਈ ਕਹਿੰਦਾ ਬਣੀ ਆ, ਬੈੜ ਚੰਗੀ ਆ, ਦੁੱਧ ਚੰਗਾ ਪਾ ਦੂਗੀ।
ਹਾਂਜੀ ਹਾਂਜੀ ਹਾਂ, ਵੱਡੀ ਹੋ ਕੇ ਬਣੀ ਹੈ ਜੀ। ਹਾਂਜੀ,
ਤੋਰਾ ਚੈੱਕ ਕਰ ਲਓ, ਇੱਕ ਨੰਬਰ ਵਾਲਾ, ਲੇਵੇ ਦੀ ਫਿਟਿੰਗ ਕਮਾਲ ਦੀ ਆ, ਬਰੀਡ ਇੱਕ ਨੰਬਰ ਆ।
ਨਸਲ ਤਾਂ ਬਹੁਤ ਹੈ ਜੀ, ਬਹੁਤ ਬਰੀਕੀਆਂ 'ਚ ਬੈੜ ਹੈਗੀ।
ਹੂੰ ਤੇ ਕੀ ਮੁੱਲ ਆ ਬਾਈ ਜਾਇਜ਼ ਇਹਦਾ?
ਇਹ ਦੇਵਾਂਗੇ ਬਾਈ ਜੀ ਸਤਵੰਜਾ ਹਜ਼ਾਰ ਦੀ।
ਸਤਵੰਜਾ ਹਜ਼ਾਰ ਦੀ।
ਹਾਂ, ਇੱਕ ਗੱਲ ਬਸ ਮਾਨਤਾਨ ਛੋੜ ਵਾਲਾ ਹੋਊ ਜੀ।
ਮਾਨਤਾਨ ਹੋ ਜੂ।
ਆਪਾਂ ਆਪਣੇ ਸੌਦੇ 'ਚ ਨਹੀਂ, ਆਪਾਂ ਮੁੱਲ ਨਹੀਂ ਉਵੇਂ ਕਰਦੇ ਜੀ।
ਠੀਕ ਆ ਬਾਈ, ਠੀਕ ਆ ਬਾਈ।
ਮੰਗਣ ਤਾਂ ਹੁਣ ਐਡੀ ਦਾ ਭਾਵੇਂ ਸੱਤਰ ਮੰਗ ਲਾ ਜੀ, ਫਿਰ ਘਟੀ ਆ ਹਨਾ ਜੀ।
ਸੱਤਰ ਮੰਗਦਾ, ਸਹੀ ਗੱਲ ਆ ਬਾਈ।
ਬੈੜ ਬਹੁਤ ਕੱਦ ਕਾਠ ਵਾਲੀ ਆ,
ਜਮਾਂ ਜਾਇਜ਼ ਮੁੱਲ ਆ, ਸਤਵੰਜਾ ਹਜ਼ਾਰ ਰੁਪਈਆ, ਮਾਨਤਾਨ ਹੋ ਜਾਊਗਾ। ਮੁੱਲ ਕਰਾਉਣਾ ਜਿੱਡੇ ਮਰਜ਼ੀ ਕਰਾ ਲਓ ਬਾਈ ਕਹਿੰਦਾ, ਤੇ ਲੈਣ ਦੇਣ ਵਾਲੇ ਰੇਟ ਆ, ਫਿਰ ਵੀ ਚਲੋ ਮਾੜਾ ਮੋਟਾ ਮਾਨਤਾਨ ਹੋ ਜਾਊਗਾ ਬਾਈ। ਵੈੜ ਚੰਗੀ ਆ, ਸੂਈ ਸਵਾਈ ਆ।
ਬਾਕੀ ਠੰਡੀ ਠੁੰਡੀ ਇਹ ਵੀ ਬਹੁਤ ਆ ਜੀ, ਇਹ ਗੱਲ ਨਹੀਂ ਕਿਸੇ ਗੱਲੋਂ।
ਲੈ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਕਰਮ ਵਾਲੀ ਨੇ।
ਲੈ ਲਓ ਜੀ, ਲਓ ਜੀ, ਕੋਈ ਚੱਕਰ ਹੀ ਨਹੀਂ ਜੀ।
ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਦਿੰਦੇ। ਤੇ ਨਾੜ ਦੇਖੋ ਵੱਡੀ ਦੁੱਧ ਵਾਲੀ, ਲੈ ਕਿਆ ਬਾਤ ਆ ਬਾਈ। ਮਾਰ ਦੋ ਬਾਈ ਧਾਰਾਂ ਜੀ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਕਿਆ ਬਾਤ ਆ, ਠੰਡੀ ਵੀ ਫੁੱਲ ਆ ਨਾ ਬਾਈ, ਮੌਜ ਨਾਲ ਗਾਲਾਂ ਵੱਢੀ ਜਾਂਦੀ ਆ ਕਰਮ ਵਾਲੀ ਨੂੰ, ਕੋਈ ਚੱਕਰ ਹੀ ਨਹੀਂ ਆ, ਜਿਵੇਂ ਮਰਜ਼ੀ ਬੈਠਾ ਰਹੇ ਲੈ।
ਹਾਂਜੀ, ਠੰਡੀ ਵੀ ਬਹੁਤ ਬੜੇ ਠੰਡੇ ਬਿਨਾਂ ਤਾਂ ਆਪਾਂ ਲੈਂਦੇ ਨਹੀਂ, ਇਹ ਤਾਂ ਆਪਾਂ ਸੂਣ ਤੋਂ ਪਹਿਲਾਂ ਗਾ ਇਹ ਚੀਜ਼ ਪੂਰੀ ਦੇਖਣੀ ਹੈ ਜੀ।
ਠੀਕ ਆ, ਹੂੰ, ਠੀਕ ਆ, ਠੀਕ ਆ ਬਾਈ।
ਬਾਕੀ ਸੀਲ ਠੰਡੀ ਹੋ ਤਾਂ ਲੈਣੀ ਹੈ, ਨਹੀਂ ਲੈਣੀ ਨਹੀਂ। ਨਾ ਕਰੀ ਬੱਚਾ ਇੱਧਰ
ਹੂੰ, ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣਾ ਆਰਡਰ।
ਆ, ਨੇੜੋਂ ਦਿਖਾਓ ਜੀ, ਥਣ ਥਣ ਕਿੰਨਾ ਸੋਹਣਾ ਕੱਢਦੀ ਹੈ ਸਮਾ ਕੇ।
ਲੈ ਬਾਈ ਕਿਆ ਬਾਤ ਆ। ਹੂੰ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ। ਬਾਕੀ ਚਵਾਈ ਤੁਹਾਡੇ ਸਾਹਮਣੇ ਆ ਜਾਣੀ ਆ, ਚਵਾਈ ਚੈੱਕ ਕਰ ਲਿਓ।
ਚਵਾਈ ਬਹੁਤ ਸੋਹਣੀ ਹੈ ਜੀ।
ਲੈ ਬਾਈ, ਚੋਣ ਬੜਾ ਚੰਗਾ ਨਾ ਬਾਈ, ਮੋਟਾ ਮੋਟਾ ਚੋਣ ਆ, ਖੜਕਾ ਦੱਸਦਾ ਚਵਾਈ ਦਾ ਵੀ ਚਵਾਈ ਹੈਗੀ ਆ।
ਲਓ ਜੀ,
ਹੂੰ, ਕਿਆ ਬਾਤ ਆ। ਲੈ ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ।
ਮਗਰਲੇ ਥਣ ਚੈੱਕ ਕਰ ਲਓ ਜੀ।
ਲੈ ਕਿਆ ਬਾਤ ਆ ਬਾਈ, ਚੋਣ ਕਰਮਾਂ ਦਾ ਪੂਰਾ ਚੰਗਾ ਹੈਗਾ, ਮੋਟੀ ਮੋਟੀ ਧਾਰ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਹਾਂਜੀ,
ਕਿਆ ਬਾਤ ਆ।
ਚੋਣ ਚਾਣ ਬਹੁਤ ਸੋਹਣਾ ਜੀ।
ਹੂੰ, ਬੈਟ ਚੰਗੀ ਆ ਬਈ, ਅੱਗੇ ਨੂੰ ਵੀ ਵਧਣ ਵਾਲੀ ਆ ਕਿ ਨਹੀਂ ਬਈ?
ਹਾਂਜੀ ਹਾਂਜੀ, ਕੱਦ ਵਾਲੀ ਜੀ ਬਣ ਤੋਂ ਵਧੂ ਜੀ, ਕੱਦ ਵਾਲੀ ਇਹ ਤਾਂ ਥੋੜ੍ਹੀ ਸਮਾਈ ਚੋਂ ਘੱਟ ਆਈ ਹੈ।
ਹੂੰ, ਕੱਦ ਵਾਲੀ ਆ ਬਈ, ਬੈਟ ਚੰਗੀ ਆ, ਸਮੀ ਵੀ ਆ। ਹੂੰ,
ਸਮਾਈ ਵਾਲੇ ਬੰਦੇ ਸ਼ੌਂਕੀ ਕੋਲੇ ਜਾ ਵੜੇ ਜੀ, ਵਧੂ, ਕੱਦ ਕਾਠ ਬਹੁਤ ਹੀ ਬੈਠਦਾ।
ਸਹੀ ਗੱਲ ਆ ਬਈ।
ਨੂੰ ਤਾਂ ਵੈੜ ਹੀ ਪਚਾਸੀ ਹਜ਼ਾਰ ਦੀ ਜੀ, ਬੰਦੇ ਕਿਸੇ ਚੰਗੇ ਕੋਲੇ ਜਾ ਵੜੇ ਤਾਂ।
ਹਾਂ, ਹੂੰ ਹੂੰ, ਮੁੱਲ ਵੀ ਜਾਇਜ਼ ਆ ਬਾਈ।
ਹਾਂਜੀ, ਹਾਂ, ਮੁੱਲ ਜਮਾ ਜਾਇਜ਼ ਹੈ ਜੀ।
ਅੱਗੇ ਬਈ ਚਾਰ ਨੰਬਰ, ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ ਬਾਈ,
ਇਹ ਵੀ ਪਹਿਲਾਂ ਸੂਈ ਸੂਈ ਬਾਈ, ਇਹ ਪਰਸੋਂ ਦੀ ਸੂਈ ਹੈ ਜੀ, ਤੀਜਾ ਦਿਨ ਆ।
ਬੱਚਾ ਕੀ ਆ?
ਇਹ ਹੁਣੀ ਲੈ ਕੇ ਆਂਦੀ ਆਪਣਾ, ਹੁਣੀ ਆਈ ਆਪਣੇ ਕੋਲ ਤਾਂ। ਥੋੜ੍ਹੇ ਜਿਹੇ ਮਾੜੇ ਘਰੇ ਸੀਗੇ ਜੀ, ਸੇਵਾ ਨਹੀਂ ਸੀ ਬੰਦਿਆਂ ਦੀ, ਥੋੜ੍ਹੀ ਲੱਸੀ ਹੈ ਬੈੜ।
ਠੀਕ ਆ, ਠੀਕ ਆ ਬਾਈ। ਬੱਚਾ ਕੀ ਆ?
ਬੱਚਾ ਬੱਚਾ ਜੀ ਇਹਦੇ ਮਗਰ।
ਬੱਚਾ ਬਾਈ।
ਹਾਂਜੀ,
ਕਿੰਨਾ ਕੁ ਬਾਈ ਬੌਲਾ ਹੁਣ ਹੈਗਾ ਚੋਣ ਵਾਲਾ?
ਬੌਲਾ ਬਾਈ ਜਿਹਦੇ ਕੋਲੇ ਨੌ ਦਸ ਲੀਟਰ ਹੋਊ, ਨੌ ਦਸ ਨੌ ਇੰਨਾ ਕੁ।
ਓਕੇ, ਠੀਕ ਆ ਬਾਈ।
ਹਾਂਜੀ, ਪਰਸੋਂ ਦੀ ਸੂਈ ਹੈ ਤੇ ਸੀਲ ਠੰਡੀ ਇਹ ਵੀ ਬਹੁਤ ਜ਼ਿਆਦਾ ਜੀ, ਠੰਡੀ ਕਰਕੇ ਆਪਾਂ ਲੈ ਲਈ।
ਹੂੰ, ਆਰਡਰ ਆਰਡਰ ਨੇੜ ਤੋਂ ਚੈੱਕ ਕਰ ਲਓ, ਆਰਡਰ ਬਹੁਤ ਚੰਗਾ ਨਾ ਬਾਈ।
ਹਾਂਜੀ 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 ਹਾਂਜੀ, ਠੰਡੀ ਠੁੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਇਹਦਾ ਵੀ।
ਹੂੰ, ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਠੰਡੀ ਫੁੱਲ ਆ, ਬਰੀਡ ਚੰਗੀ ਆ, ਥਣ ਬਹੁਤ ਚੰਗਾ ਲੱਗਿਆ, ਗੁਲਾਬੀ ਥਣ, ਮੁੱਠੀ ਵਾਲਾ ਥਣ, ਮੂਹਰੋਂ ਲੇਵਾ ਚੈੱਕ ਕਰਵਾ ਨੇ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਆ ਜੀ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ,
ਲੈ ਕਿਆ ਬਾਤ ਆ ਬਾਈ, ਖੋਲ ਦੇ ਬਾਈ ਤੋਰ।
ਬਾਕੀ ਕੱਦ ਕੁੱਦ ਫੁੱਲ ਆ ਜੀ ਬੈੜ ਦਾ।
ਹੂੰ, ਕੋਈ ਛੋਟੀ ਨਾ ਮੰਨਿਓ, ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ ਬਾਈ। ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ, ਦੁੱਧ ਚੰਗਾ ਪਾ ਦੂ।
ਪੁੱਤ
ਤੋਰਾ ਚੈੱਕ ਕਰ ਲਓ। ਲੈ ਕੀ ਮੁੱਲ ਆ ਬਾਈ ਜਾਇਜ਼ ਦਾ?
ਬਾਈ ਦੇ ਦਾਂਗੇ ਅਠੱਤੀ ਹਜ਼ਾਰ ਦੀ ਬੈੜ।
ਅਠੱਤੀ ਹਜ਼ਾਰ ਦੀ, ਮਾਨਤਾਨ ਹੋ ਜੂ।
ਹਾਂਜੀ, ਅਠੱਤੀ ਹਜ਼ਾਰ ਦੀ।
ਠੀਕ ਆ, ਅਠੱਤੀ ਹਜ਼ਾਰ ਰੁਪਈਆ ਮੁੱਲ ਆ ਬਈ, ਮਾਨਤਾਨ ਮਾੜਾ ਮੋਟਾ ਹੋ ਜਾਊਗਾ।
ਹਾਂਜੀ
ਵੈੜ ਚੰਗੀ ਆ, ਸੂਈ ਸਵਾਈ ਆ ਬਾਈ।
ਹਾਂਜੀ, ਇਹਦਾ ਭਾਅ ਹੀ ਤੋਕੜ ਦਾ ਭਾਅ ਜੀ, ਕਿਹੜਾ ਭਾਅ ਇਹ?
ਤੋਰਾ ਚੈੱਕ ਕਰੋ, ਬਰੀਡ ਚੈੱਕ ਕਰੋ, ਤੋਕੜ ਦਾ ਭਾਅ ਸਹੀ ਗੱਲ ਆ ਬਾਈ।
ਹਾਂਜੀ ਮਸਤ।
ਬਾਕੀ ਕੋਈ ਚੱਕਰ ਨਹੀਂ, ਧਾਰਾਂ ਧੂਰਾਂ ਮਾਰ ਕੇ ਦਿਖਾ ਦੇ।
ਹਾਂ,
ਬਾਈ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਨਹੀਂ, ਠੰਡੀ ਫੁੱਲ ਆ ਹਨਾ ਬਾਈ।
ਠੰਡੀ ਹੋਈ ਬਹੁਤ ਹੈ ਜੀ, ਠੰਡੀ ਬਹੁਤ ਹੈ ਜੀ ਬੈੜ।
ਹੂੰ ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ ਬਾਈ, ਸੂਈ ਸਵਾਈ ਆ, ਮੁੱਲ ਵਾਲਾ ਜਾਇਜ਼ ਆ, ਅਠੱਤੀ ਹਜ਼ਾਰ ਰੁਪਈਆ ਮੁੱਲ ਆ, ਤੋਕੜਾਂ ਵਾਲਾ ਮੁੱਲ ਆ ਹਨਾ ਬਾਈ।
ਹਾਂਜੀ, ਤੋ ਬੈੜ ਰੀਜਨਲ ਤਾਜ਼ੀ ਹੈ, ਇਹ ਗੱਲ ਨਹੀਂ ਕੋਈ।
ਹੂੰ ਸਹੀ ਆ।
ਹਾਂ, ਰੀਜਨਲ ਤਾਜ਼ੀ, ਗਰੰਟੀ ਜੇਰ ਭਾਰ ਦੀ ਤਾਜ਼ੀ ਦੀ ਗਰੰਟੀ ਹੋਊ।
ਹੂੰ ਲੈ ਥਣ ਚੈੱਕ ਕਰੋ, ਕਿਆ ਬਾਤ ਆ, ਗੁਲਾਬੀ ਥਣ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਇਹ ਥੋੜ੍ਹੀ ਜਿਹੀ ਸਮਾਈ ਭਾਲਦੀ ਹੈ ਜੀ। ਹਾਂਜੀ, ਚੋਈ ਤਾਂ ਬਾਹਲੀ ਸੋਹਣੀ ਲੱਗੀ ਬੈੜ ਮੈਨੂੰ ਵੀ।
ਬਾਕੀ ਚਵਾਈ ਦਿਖਾਉਂਦੇ ਆ। ਲੈ ਲੈ ਚੋਣ ਬੜਾ ਚੰਗਾ ਨਾ ਬਈ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ।
ਹਾਂਜੀ,
ਲੈ ਕਿਆ ਬਾਤ ਆ, ਖੜਕਾ ਹੁੰਦਾ ਚਵਾਈ ਦਾ।
ਲਓ ਜੀ, ਤਾਂ ਮਗਰਲੇ ਥਾਂ ਚੈੱਕ ਕਰ ਲਓ ਜੀ, ਕੋਈ ਭੂਰ ਸ਼ਰਲਾ ਨਹੀਂ, ਇੱਕ ਨੰਬਰ ਚਵਾਈ ਹੈ ਜੀ।
ਹੂੰ ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ। ਲੈ ਕਿਆ ਬਾਤ ਆ। ਹੂੰ
ਬਾਕੀ ਠੰਡੀ ਇਹ ਵੀ ਬਹੁਤ ਹੈ, ਐਂ ਖੜੀ ਰਹਿਣਾ ਨੇ, ਕੋਈ ਚੱਕਰ ਨਹੀਂ।
ਹੂੰ ਦੁੱਧ ਵੀ ਚਿੱਟਾ ਜਮਾ ਬਾਈ, ਬਾਕੀ ਚਵਾਈ ਇੱਕ ਨੰਬਰ ਆ, ਮੁੱਲ ਜਾਇਜ਼ ਆ ਬਾਈ।
ਹਾਂਜੀ, ਇੰਨੇ ਹੀ ਤਾਂ ਤੋਕੜ ਹੋਈ ਪਈ ਦੀ ਜਿਵੇਂ ਦੁੱਧ ਪੀ ਕੇ ਜਿਵੇਂ ਮਰਜ਼ੀ।
ਸਹੀ ਗੱਲ ਆ ਬਾਈ, ਸਹੀ ਗੱਲ।
ਤੇ ਗਾਂ ਨੂੰ ਜੇ ਰੱਖ ਲਈ ਜੀ, ਮੰਨ ਲਾ ਵਧਣ ਵਾਲੀ ਚੀਜ਼ ਹੈ ਜੀ, ਗਾਂ ਨੂੰ ਸੱਠ ਹਜ਼ਾਰ ਦੀ ਭੈੜਾ ਜੀ ਬੰਦੇ ਸਮਾਈ ਵਾਲੇ ਕੋਲ ਜਾਵੜੇ, ਸਾਫ ਆ, ਕੱਦ ਕਾਠ ਵਾਲੀ ਹੈ।
ਹੂੰ ਸਹੀ ਆ ਬਾਈ। ਹੂੰ ਅੱਗੇ ਬਾਈ ਪੰਜ ਨੰਬਰ, ਕਿਹੜਾ ਸੂਆ?
ਹਾਂਜੀ, ਇਹ ਪਲੂਣ ਹੀ ਸੂਣਾ ਬਾਈ ਪਹਿਲਾ ਸੂਏ ਨੇ
ਪਲੂਣ। ਕਿੰਨੇ ਦਿਨਾਂ ਦੀ ਕੱਚੀ ਹੈ ਬਾਈ?
ਬਈ, ਇਹ ਮੇਰੇ ਹਿਸਾਬ ਨਾਲ ਪੰਜ ਕੁ ਦਿਨ ਲੈਣੇ ਆ ਨੇ।
ਪੰਜ ਕੁ ਦਿਨ ਲਊਗੀ। ਠੀਕ ਆ।
ਹਾਂ, ਪੰਜ ਕੁ ਦਿਨ ਦੀ ਕੱਚੀ ਹੈਗੀ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਤੇ ਐਸਟੀਮੇਟ ਬਾਈ ਜਿਵੇਂ ਨਸਲ ਬਰੀਕੀ ਵਾਲੀ ਹੈ ਜੀ ਬੈੜ, ਉਮੀਦ ਆ ਵੀ ਕੱਢ ਦੂਗੀ ਸੋਲਾਂ ਕੁ ਲੀਟਰ ਤਾਂ, ਸੋਲਾਂ ਸਤਾਰਾਂ ਸੋਲਾਂ ਇੱਥੇ ਕੁ ਜੀ।
ਹੂੰ ਹੂੰ ਫੈਟ ਚੰਗੀ ਹੈ ਨਾ।
ਹਾਂਜੀ,
ਲੇਵਾ ਦੇਖੋ, ਲੇਵਾ ਕਮਾਲ ਦਾ, ਫਿਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ।
ਬਾਕੀ ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਜੀ। ਭਾਲ ਜ਼ਰੂਰ ਆ ਬੈੜ ਨੂੰ ਜੇ ਆਪਾਂ ਪਹਿਲਾਂ, ਹਾਂ
ਹਾਂ, ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿਕਲਵੇਂ ਪੂਰੇ ਗੈਪ ਤੇ। ਚਵਾਈ ਚਵਾਈ ਬਹੁਤ ਚੰਗੀ ਨਿਕਲੂ ਹਨਾ।
ਭਾਲ ਤਾਂ ਹੁਣ ਨੂੰ, ਹਾਂ ਚਵਾਈ ਚੰਗੀ ਨਿਕਲੂ ਜੀ।
ਹੂੰ
ਭਾਲ ਜ਼ਰੂਰ ਆ, ਜਾਂ ਥੋੜ੍ਹੀ ਧੁੰਨੀ ਨੂੰ ਵੀ ਭਾਲ ਹੋਈ ਵੀ ਹੈ, ਫਿਰ ਬੰਦਾ ਆ ਕੇ ਕਹਿਣ ਲੱਗ ਜਾਂਦਾ ਵੀ ਭਾਲ ਤਾਂ ਹੁਣ ਪਤਾ ਹੀ ਪਹਿਲਾਂ ਤੇ ਹੋਈ ਜਾਂਦੀ ਹੈ ਕਿਸੇ ਤੋਂ ਜ਼ਿਆਦਾ ਹੋਈ, ਭਾਲ ਜ਼ਰੂਰ ਆ ਬਾਈ।
ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ ਬਾਈ। ਹੂੰ ਖੋਲ ਦੇ ਬਾਈ, ਤੋੜ ਦੇ।
ਤੇ ਊਂ ਬੈੜ ਸਾਰੀ ਸਾਫ ਸੁਥਰੀ ਬਰੀਕੀਆਂ ਵਾਲੀ, ਥਣ ਥੁਣ ਪੂਰਾ ਚੰਗਾ
ਹਾਂ, ਬਰੀਕੀਆਂ ਜਾਂ ਵੈੜ ਚੰਗੀ ਆ, ਕੱਦ ਕਾਠ ਵਾਲੀ ਆ, ਫੇਸ ਬੜਾ ਚੰਗਾ, ਪਹਿਲਾ ਸੂਆ ਵੈੜ ਅੰਗ ਆ ਬਾਈ। ਠੀਕ ਆ ਕਿ ਨਹੀਂ? ਤੇ ਲੇਵਾ ਕਮਾਲ ਦਾ ਤਿਆਰ ਕਰਿਆ ਬਾਈ, ਬਹੁਤ ਸੋਹਣਾ ਲੇਵਾ ਤਿਆਰ ਕਰਿਆ, ਫਿਟਿੰਗ ਵਾਲਾ ਲੇਵਾ ਲੈ। ਤੇ ਕੀ ਮੁੱਲ ਆ ਬਾਈ ਜਾਇਜ਼ ਆ ਫਿਰ ਕੱਚੀ ਕੱਚੀ ਦਾ?
ਬਈ। ਇਹ ਦੇ ਦਾਂਗੇ ਤਰਵੰਜਾ ਹਜ਼ਾਰ ਦੀ ਬੈੜ।
ਤਰਵੰਜਾ ਦੀ, ਮਾਨਤਾਨ ਹੋ ਜੂ।
ਹਾਂਜੀ, ਹਾਂ ਮਾਨ ਤਾਨ ਕਰ ਦਾਂਗੇ ਕੋਈ ਨਹੀਂ।
ਤਰਵੰਜਾ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਵੈੜ ਚੰਗੀ ਆ, ਲੇਵੇ ਦੀ ਫੀਡਿੰਗ ਵਾਲੀ ਤਕੜੀ ਆ ਬਾਈ, ਦੁੱਧ ਵਾਕਈ ਚੰਗਾ ਪਾ ਦੂਗੀ। ਲੈ ਲੇਵਾ ਦੇਖੋ, ਐ ਪੰਡ ਵਾਲਾ ਲੇਵਾ ਤਿਆਰ ਕਰਿਆ ਕਰਮ ਵਾਲੀ ਨੇ। ਲੈ ਕਿਆ ਬਾਤ ਆ ਬਾਈ,
ਬਹੁਤ ਬਰੀਕੀਆਂ 'ਚ ਬੈੜ ਹੈ ਜੀ, ਪੂਰੀ ਬਰੀਕ ਆ ਬੈੜ।
ਸਹੀ ਗੱਲ ਆ ਬਾਈ। ਅੱਗੇ ਆ ਗਈ ਬਾਈ ਛੇ ਨੰਬਰ ਤੇ, ਕਿਹੜਾ ਸੂਆ?
ਹਾਂਜੀ, ਇਹਨੂੰ ਵੀ ਪਲੂਣ ਹੀ ਸੂਣਾ ਬਾਈ, ਇਹ ਕੱਚੀ ਹੈਗੀ ਪੰਦਰਾਂ ਦਿਨ ਦੀ।
ਪੰਦਰਾਂ ਦਿਨਾਂ ਦੀ ਕੱਚੀ ਆ, ਪਲੂਣ ਆ ਗਈ।
ਹਾਂ, ਪਲੂਣ ਹੈਗੀ, ਪੰਦਰਾਂ ਦਿਨ ਜਾਣੀ ਇਹਨੇ ਲੈਣੇ ਬੈੜ ਨੇ। ਠੰਡੀ ਠੁੰਡੀ ਦਾ ਤੇ ਸਾਫ ਸਫਾਈ ਦਾ ਤਾਂ ਅੰਤ ਹੀ ਮੁੱਕੇ ਪਏ ਜੀ ਬੈੜ ਦੇ।
ਠੀਕ ਆ, ਕਿਆ ਬਾਤ ਆ ਬਾਈ, ਲੇਵਾ ਬਹੁਤ ਚੰਗਾ, ਬਿੱਥੀ ਬੜੀ ਚੰਗੀ ਆ ਨਾ ਥਣਾਂ 'ਚ।
ਦੇਖੋ ਜੀ। ਹਾਂਜੀ, ਥਣ ਥੁਣ ਬਹੁਤ ਚੰਗਾ ਲੱਗਿਆ ਨਾਲੇ।
ਹੂੰ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਿਹਾ ਯਾਰ?
ਤੇ ਬਈ ਜਿਹੜੇ ਸਾਨੂੰ ਨਸਲ ਬਰੀਡ ਦੇ ਦੂਗੀ ਸਤਾਰਾਂ ਅਠਾਰਾਂ ਲੀਟਰ ਬੈੜ।
ਹੂੰ ਸਹੀ ਗੱਲ ਹੈ,
ਹਾਂਜੀ, ਬਹੁਤ ਬਰੀਕੀਆਂ 'ਚ ਸਾਫ ਬੈੜ ਹੈ ਜੀ।
ਸਹੀ ਗੱਲ ਆ ਬਾਈ।
ਹਾਂਜੀ, ਮੂੰਹ ਮਾਂ ਦੀ ਦੇਖੋ ਜੀ ਕਿੰਨੀ ਸੋਹਣੀ ਬੈੜ।
ਹੂੰ ਫੇਸ ਚੈੱਕ ਕਰੋ, ਬੋਦੀ ਚੈੱਕ ਕਰੋ, ਪ੍ਰਿੰਟ ਬੜਾ ਚੰਗਾ, ਬਰੀਕੀਆਂ ਜਾਂ ਬਾਈ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਬੈੜ ਨੇ ਤਿਆਰ ਬਹੁਤ ਚੰਗੀ ਹੋਣਾ, ਲੇਵਾ ਬਹੁਤ ਚੰਗਾ, ਥਣਾਂ ਦੀ ਵਿੱਥੀ ਬੁੱਥੀ ਫੁੱਲ ਆ ਬਾਈ। ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਹਨਾ ਬਾਈ।
ਹਾਂਜੀ ਹਾਂਜੀ, ਤੁਹਾਨੂੰ ਤੁਹਾਨੂੰ ਬਹੁਤ ਚੰਗਾ ਲੱਗਿਆ ਜੀ ਬੈੜ ਨੂੰ।
ਹੂੰ ਤੇ ਕੀ ਮੁੱਲ ਆ ਫਿਰ ਇਹਦਾ ਜਾਇਜ਼ ਜਾਈ?
ਬਾਈ ਜੀ ਦੇ ਦਾਂਗੇ ਸੱਠ ਹਜ਼ਾਰ ਦੀ ਅੱਜ ਕੱਚੀ ਕਰਕੇ।
ਸੱਠ ਹਜ਼ਾਰ, ਠੀਕ ਆ, ਸੱਠ ਹਜ਼ਾਰ ਰੁਪਈਆ।
ਹਾਂ, ਨਹੀਂ ਬੈੜ ਹੈਗੀ ਸੱਤਰ ਹਜ਼ਾਰ ਦੀ।
ਹੂੰ ਸੱਠ ਹਜ਼ਾਰ ਰੁਪਈਆ ਮੁੱਲ ਆ ਵੀਰੇ, ਮਾਨਤਾਨ ਜ਼ਰੂਰ ਹੋ ਜਾਊਗਾ। ਬੈੜ ਚੰਗੀ ਆ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਬਣਨਾ ਬੈੜ ਨੇ ਬਹੁਤ ਹੈਗਾ।
ਹਾਂਜੀ, ਬਾਹਲੀ ਸੁਨੱਖੀ ਬੈੜ ਆ ਜੀ, ਪੂਰੀਆਂ ਬਰੀਕੀਆਂ ਚ ਬੈੜ।
ਸਹੀ ਗੱਲ ਆ, ਫੇਸ ਫੂਸ ਪੂਰਾ ਚੰਗਾ ਨਾ।
ਬਾਕੀ ਠੰਡੀ ਠੁੰਡੀ ਦਾ ਤਾਂ ਕੋਈ ਅੰਤ ਹੀ ਮੁੱਕੇ ਪਏ ਜੀ, ਬੇਸ਼ੱਕ ਤੂੰ ਹੁਣ ਬਹਿ ਜਾ ਥੱਲੇ, ਕੋਈ ਚੱਕਰ ਨਹੀਂ ਲੈ, ਮਰਜ਼ੀ ਬੈਠਾ ਰਹੋ, ਕੋਈ ਚੱਕਰ ਹੀ ਨਹੀਂ ਲੈ।
ਹੂੰ ਠੀਕ ਆ, ਕਹਿਣਾ ਕੁਛ ਨਹੀਂ ਹੈ ਨਾ। ਲੈ ਗੱਭਣ ਥੱਲੇ ਬਹਿ ਗਿਆ ਬਾਈ, ਕਹਿੰਦਾ ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਬਾਹਲੀ ਠੰਡੀ ਹੈ ਜੀ ਬੈੜ, ਕੋਈ ਚੱਕਰ ਨਹੀਂ ਜੀ, ਫੁੱਲ ਬਰੀਡ ਆ।
ਅੱਗੇ ਬਾਈ ਸੱਤ ਨੰਬਰ, ਕਿਹੜਾ ਸੂਆ
ਇਹਨੇ ਦੂਜਾ ਸੂਆ ਸੂਣਾ ਬਾਈ, ਤੇ ਇਹ ਦਸ ਦਿਨ ਦੀ ਕੱਚੀ ਹੈ ਬਾਈ।
ਤੇ ਕਿੰਨੇ ਦਿਨ ਲਊ ਬਾਈ? ਠੀਕ ਆ ਬਾਈ, ਕਿੰਨਾ ਦੁੱਧ ਦੇ ਦੂ ਐਸਟੀਮੇਟ ਜਿਹਾ?
ਹਾਂ, ਜਰਸੀ 'ਚ ਹੈਗੀ ਇਹ। ਐਸਟੀਮੇਟ ਜੀ ਪਾ ਦੂਗੀ ਮੇਰੇ ਹਿਸਾਬ ਨਾਲ ਸੋਲਾਂ ਸਤਾਰਾਂ ਲੀਟਰ ਦੁੱਧ, ਹਲੇ ਤਾਂ ਕੱਚੀ ਹੈ ਕਿ ਲੇਵਾ ਹਲੇ ਲੱਖ ਨਹੀਂ ਦਿੰਦਾ।
ਹੂੰ ਬਰੀਡ ਬਹੁਤ ਚੰਗੀ ਹੈ ਨਾ, ਕਿਉਂ ਗਰਮੀ ਦਾ ਮੌਸਮ ਆ ਰਿਹਾ, ਫੁੱਲ ਕਾਮਯਾਬ ਰੂ।
ਹਾਂਜੀ, ਬਾਕੀ ਪਲੀ ਪੁਲੀ ਫੁੱਲ ਆ ਜੀ ਬੈੜ।
ਲੈ ਕੱਚੀ ਕੱਚੀ ਆ, ਲੇਵਾ ਚੈੱਕ ਕਰ ਲਓ, ਥਣ ਬਹੁਤ ਚੰਗਾ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ, ਫੇਸ ਬੜਾ ਚੰਗਾ।
ਹਾਂਜੀ
ਖੋਲ ਦੇ ਬਾਈ, ਤੋੜ ਦੇ। ਨਾ ਗਰਮੀ ਮੰਨੇ ਨਾ ਠੰਡ ਮੰਨੇ ਬਾਈ, ਫੈਂਟ ਕਰਮ ਵਾਲੀ ਦੀ ਫੁੱਲ ਆਊਗੀ, ਓਕੇ ਬਰੀਡ ਆ, ਗਰਮੀਆਂ ਦਾ ਤੋਹਫਾ ਬਾਈ। ਤੇ ਇਹਦਾ ਕੀ ਮੁੱਲ ਆ ਬਾਈ ਜਾਇਜ਼?
ਬਾਈ, ਇਹ ਕੱਚੀ ਕਰਕੇ ਊਂ ਤਾਂ ਬੈੜ ਤਾਂ ਹੈਗੀ ਪੈਂਹਠ ਸਤਾਹਠ ਹਜ਼ਾਰ ਦੀ, ਵੀ ਆਪਾਂ ਦੇ ਦਾਂਗੇ ਸਤਵੰਜਾ ਹਜ਼ਾਰ ਦੀ ਬੈੜ ਹੁਣ।
ਹੂੰ ਸਤਵੰਜਾ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮੁੱਲ ਜਮਾਂ ਜਾਇਜ਼ ਆ, ਵੈੜ ਚੰਗੀ ਆ।
ਹਾਂ,
ਤੋਰਾ ਚੈੱਕ ਕਰੋ, ਬਰੀਡ ਚੈੱਕ ਕਰੋ ਬਾਈ, ਕਿਆ ਬਾਤ ਆ।
ਫੁੱਲ ਪਲੀ ਵੀ ਆ, ਕੋਈ ਲਿੱਸੀ ਦਾ ਵੀ ਨਹੀਂ,
ਕੱਚੀ ਦੇ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਕੱਚੀ ਆ, ਢਿੱਲਾਂ ਢੁੱਲਾਂ ਬਹੁਤ ਦਿਖਾਉਂਦੀ ਆ, ਸਾਰੀਆਂ ਬਲ ਢਿੱਲਾਂ ਕੱਢੂਗੀ ਫਿਰ ਕਰਮ ਵਾਲੀ ਨੇ ਸੂਣਾ ਗਾ ਬਾਈ। ਥਣ ਬਹੁਤ ਚੰਗਾ ਲੱਗਿਆ, ਲੈ ਠੰਡੀ ਠੁੰਡੀ ਫੁੱਲ ਆ।
ਠੰਡੀ ਫੋਰ ਹੈ ਜੀ, ਠੰਡੀ ਠੁੰਡੀ ਦਾ ਕੋਈ ਚੱਕਰ ਨਹੀਂ ਹੈ।
ਹੂੰ ਸਹੀ ਗੱਲ ਆ ਬਾਈ।
ਇਹ ਥੋੜ੍ਹੀ ਜਿਹੀ ਹਲੇ ਕੱਲ੍ਹ ਹੀ ਆਈ ਆਪਣੇ ਕੋਲੇ।
ਠੀਕ ਆ ਬਾਈ।
ਹਾਂਜੀ,
ਅੱਗੇ ਬਾਈ ਲਾਸਟ ਕਿਹੜਾ ਸੂਆ?
ਇਹ ਪਲੂਣ ਹੈ ਬਾਈ, ਪਹਿਲਾ ਸੂਆ ਸੂਣਾ ਗਾ।
ਪਲੂਣ, ਠੀਕ ਆ ਬਾਈ।
ਹਾਂਜੀ
ਕਿੰਨੇ ਦਿਨ ਲਊ ਬਾਈ?
ਬਾਈ, ਇਹ ਛੇ ਕੁ ਦਿਨ ਦੀ ਕੱਚੀ ਹੈਗੀ।
ਛੇ ਦਿਨ ਲੈਂਦੀ ਹੈ, ਠੀਕ ਆ ਬਾਈ।
ਹਾਂਜੀ,
ਕਿੰਨਾ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਦਾ ਐਸਟੀਮੇਟ ਜਿਵੇਂ ਹੁਣ ਨਸਲ ਬਰੀਕੀਆਂ ਵਾਲੀ ਜੀ, ਬੰਦੇ ਸ਼ੌਂਕੀ ਕੋਲੇ ਜਾ ਵੜੇ, ਸੇਵਾ ਸੰਭਾਲ ਨਾਲ ਦੇ ਦੂ ਜੀ ਸੋਲਾਂ ਸਤਾਰਾਂ ਲੀਟਰ।
ਹੂੰ ਖੋਲ ਦੇ ਬਾਈ ਤੋਰ।
ਹਾਂਜੀ, ਕੋਈ ਨਸਲ ਵਾਲੀ ਹੈ ਬੈੜ, ਪੂਰੀ ਪੂਰੀ ਸਾਫ ਸੁਥਰੀ ਬੱਚੀ ਹੈਗੀ ਐ, ਕੋਈ ਸੀਲ ਠੰਡੀ ਦਾ ਕੋਈ ਚੱਕਰ ਨਹੀਂ ਲੈ, ਜਿੱਥੇ ਮਰਜ਼ੀ ਹੱਥ ਫੇਰੀ ਆ ਜੀ, ਕਿ ਸਫਾਈ ਬਹੁਤ ਜ਼ਿਆਦਾ ਜੀ ਬੈੜ ਤੇ।
ਨਸਲ ਵਾਲੀ ਬੈੜ ਆ ਬਾਈ, ਫੇਸ ਚੰਗਾ, ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਲੇਵਾ ਲੇਵਾ ਦੇਖੋ, ਫੀਡਿੰਗ ਚੈੱਕ ਕਰਿਓ ਲੇਵੇ ਦੀ, ਕਮਾਲ ਆ ਬਾਈ।
ਹਾਂ ਹਾਂਜੀ,
ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ ਆ ਬਾਈ, ਕਿਆ ਬਾਤ ਆ। ਖੋਲ ਦੇ ਬਾਈ, ਤੋੜ ਦੇ। ਕੱਦ ਚੰਗਾ, ਬਰੀਡ ਚੰਗੀ ਆ, ਪ੍ਰਿੰਟ ਚੰਗਾ, ਲੇਵਾ ਬਹੁਤ ਚੰਗਾ, ਥਣ ਥੁਣ ਬਹੁਤ ਚੰਗਾ ਬਾਈ, ਮੁੱਠੀ ਵਾਲਾ ਥਣ ਆ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਲੈ ਬਈ ਇਹਦਾ ਕੀ ਮੁੱਲ ਆ ਬਾਈ ਜਾਇਜ਼?
ਬਈ ਇਹ ਵੀ ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਸਤਵੰਜਾ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ, ਮੁੱਲ ਜਾਇਜ਼ ਆ, ਬੈੜ ਚੰਗੀ ਆ, ਕੱਚੀ ਕੱਚੀ ਆ, ਬਸ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਹਾਂਜੀ ਹਾਂਜੀ, ਬਹੁਤ ਬਰੀਕ, ਹਾਂ ਬਰੀਡ ਫੁੱਲ ਆ ਜੀ।
ਬਰੀਡ ਬਹੁਤ ਆ, ਪ੍ਰਿੰਟ ਵਾਲੀ ਜਾਤ ਵਾਲੀ ਬੈੜ ਆ ਗਈ, ਇਹੋ ਜਿਹੀ ਗੱਲ ਨਹੀਂ।
ਇਹਦਾ ਥੋੜ੍ਹੀ ਜਿਹੀ ਬੰਦੇ ਦੀ ਇਹਦੀ ਵੀ ਸਮਾਈ ਘੱਟ ਸੀ ਜਿਹਤੋਂ ਲਈ ਆ, ਨਹੀਂ ਤਾਂ ਵੈੜ ਹੀ ਪਝੱਤਰ ਹਜ਼ਾਰ ਦੀ ਸੀਗੀ ਸਾਂਭੀ ਹੁੰਦੀ।
ਲੈ ਹੂੰ ਹੂੰ ਲੇਵਾ ਦੇਖੋ, ਲੇਵੇ ਦੀ ਫਿਟਿੰਗ ਚੈੱਕ ਕਰੋ, ਬਹੁਤ ਸੋਹਣਾ ਡਿਜ਼ਾਈਨ ਆ ਲੇਵੇ ਦਾ ਬਾਈ। ਨਗ ਸੀ ਭਰਾ ਕੋਲੇ ਅੱਠ, ਅੱਠ ਹੀ ਦਿਖਾਤੇ ਬਈ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।